ਸ਼ਮਲਾ ਸਾਹਿਬ ਨੇ ਗੀਤ ਦੇ ਵਿੱਚ ਲਿਖਿਆ, ਲੈ ਕਰ ਬਾਬਾ ਸਾਂਝਾ।
ਚਾਚੀ ਤੂੰ ਜਿਹਦੀ ਦੱਸ ਪਾਉਂਦੀ, ਉਹ ਨਾ ਸੂਤ ਕਹਾਣੀ ਆਉਂਦੀ।
ਹੋ ਖਾਣਾ ਚਟਪਟਾ ਮੈਂ ਚਾਹੁੰਦੀ ਨੀ, ਪਰ ਉਹ ਬੰਦ ਛਲਾਊਗਾ।
ਹੋ ਵਿਆਹ ਨੀ ਡਾਕਟਰ ਨਾਲ ਕਰਾਉਣਾ, ਖਿਚੜੀ ਨਿੱਤ ਖਵਾਊਗਾ।
ਹਾਂ।
ਵਿਆਹ ਨੀ ਡਾਕਟਰ ਨਾਲ ਕਰਾਉਣਾ, ਖਿਚੜੀ ਨਿੱਤ ਖਵਾਊਗਾ।
ਹੋ ਚਾਚੀ ਤੈਥੋਂ ਕਾਹਦਾ ਪੜਦਾ ਨੀ, ਮੈਨੂੰ ਗੁੱਸਾ ਉਹ ਤੇ ਚੜ੍ਹਦਾ।
ਜਿਹੜਾ ਲੈਕਚਰ ਰਹਿੰਦਾ ਕਰਦਾ, ਜਿਹੜਾ ਲੈਕਚਰ ਰਹਿੰਦਾ ਕਰਦਾ, ਪਰ ਉਹ ਬਾਜ਼ ਨਾ ਆਊਗਾ।
ਹਾਏ ਵਿਆਹ ਨੀ ਟੀਚਰ ਨਾਲ ਕਰਾਉਣਾ, ਨਿੱਤ ਕਲਾਸ ਲਗਾਊਗਾ। ਮੈਂ ਵਿਆਹ ਨੀ ਟੀਚਰ ਨਾਲ ਕਰਾਉਣਾ ਨੀ, ਉਹ ਤਾਂ ਪੜ੍ਹਨ ਬਹਾਊਗਾ।
ਮੈਂ ਤਾਂ ਪੈਰ ਮਟਕ ਨਾਲ ਪੱਟਦੀ, ਬਾਹਲਾ ਫਿਰਦੀ ਨਹੀਂ ਉਹ ਨੱਚਦੀ।
ਹੋ ਤੂੰ ਤਾਂ ਜਿਹਦੇ ਬਾਰੇ ਦੱਸਦੀ, ਤੂੰ ਤਾਂ ਜਿਹਦੇ ਬਾਰੇ ਦੱਸਦੀ ਨੀ, ਉਹ ਤਾਂ ਬੰਜ ਚੜ੍ਹਾਊਗਾ।
ਹੋ ਵਿਆਹ ਨੀ ਫੌਜੀ ਨਾਲ ਕਰਾਉਣਾ, ਨਿੱਤ ਪਰੇਡ ਕਰਾਊਗਾ।
ਹਾਂ।
ਹੋ ਵਿਆਹ ਨੀ ਫੌਜੀ ਨਾਲ ਕਰਾਉਣਾ, ਨਿੱਤ ਪਰੇਡ ਕਰਾਊਗਾ।
ਹੋ ਮੈਂ ਤਾਂ ਅਮਨ ਸ਼ਾਂਤੀ ਚਾਹੁੰਦੀ, ਮੈਂ ਤਾਂ ਅਮਨ ਸ਼ਾਂਤੀ ਚਾਹੁੰਦੀ ਨੀ, ਉੱਚੀ ਟੀਵੀ ਵੀ ਨਾ ਲਾਉਂਦੀ।
ਜਿਹਦਾ ਤੂੰ ਰਿਸ਼ਤਾ ਕਰਵਾਉਂਦੀ, ਜਿਹਦਾ ਤੂੰ ਰਿਸ਼ਤਾ ਕਰਵਾਉਂਦੀ, ਉਹ ਤਾਂ ਰੌਲਾ ਪਾਊਗਾ।
ਹੋ ਵਿਆਹ ਨੀ ਸਿੰਗਰ ਨਾਲ ਕਰਾਉਣਾ ਨੀ, ਤੜਕੇ ਹੇਕਾਂ ਲਾਊਗਾ।
ਹਾਂ।
ਵਿਆਹ ਨੀ ਸਿੰਗਰ ਨਾਲ ਕਰਾਉਣਾ ਨੀ, ਉੱਚੀ ਉੱਚੀ ਗਾਊਗਾ।
ਆਉਂਦਾ ਜੋ ਸ਼ਮਲੇ ਤੋਂ ਰਿਸ਼ਤਾ, ਉਹ ਵੀ ਨਾਂ ਦੇ ਖਾਤੇ ਲਿਖਦਾ।
ਹੋ ਮੈਂ ਤਾਂ ਪਾਉਣੀ ਨੀ ਗਲ ਬਿਪਤਾ, ਮੈਂ ਤਾਂ ਪਾਉਣੀ ਨੀ ਗਲ ਬਿਪਤਾ, ਕਰਕੇ ਬੋਰ ਬਿਠਾਊਗਾ।
ਹੋ ਵਿਆਹ ਨੀ ਲੇਖਕ ਨਾਲ ਕਰਾਉਣਾ, ਕਵਿਤਾ ਨਿੱਤ ਸੁਣਾਊਗਾ।
ਹਾਂ।
ਵਿਆਹ ਨੀ ਲੇਖਕ ਨਾਲ ਕਰਾਉਣਾ, ਕਵਿਤਾ ਨਵੀਂ ਸੁਣਾਊਗਾ।
ਓਏ ਆਖਰ ਚਾਚੀ ਗੁੱਸੇ ਹੋ ਗਈ, ਆਖਰ ਚਾਚੀ ਗੁੱਸੇ ਹੋ ਗਈ, ਮੰਜੀ ਉੱਤੋਂ ਉੱਠ ਖਲੋ ਗਈ।
ਮੇਵੇ ਨਬਜ਼ ਕੁੜੀ ਦੀ ਟੋਹ ਗਈ, ਬਿਲਕੁਲ ਸੱਚ ਉਚਾਰ ਰਹੀ।
ਹੋ ਵਿਆਹ ਤੈਂ ਚੱਠੇ ਨਾਲ ਕਰਾਉਣਾ, ਕਾਹਤੋਂ ਮੈਨੂੰ ਝਾਰ ਰਹੀ।
ਹੋ ਵਿਆਹ ਤੈਂ ਚੱਠੇ ਨਾਲ ਕਰਾਉਣਾ, ਕਾਹਤੋਂ ਮੈਨੂੰ ਝਾਰ ਰਹੀ।